ਪੰਜਾਬ ਦੇ ਵਿੱਚ ਹੋਣੀ ਸੀ ਵੱਡੀ ਘਟਨਾ, ਜਿਸ ਦੇ ਨਾਲ ਦਹਿਲ ਜਾਣਾ ਸੀ ਪੂਰਾ ਪੰਜਾਬ, ਪਰ ਪੰਜਾਬ ਪੁਲਿਸ ਦੇ ਵੱਲੋਂ ਉਹ ਘਟਨਾ ਨੂੰ ਰੋਕ ਦਿੱਤਾ ਗਿਆ, ਕਿਉਂਕਿ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ ਇਹ ਕਾਰਵਾਈ ਕੀਤੀ ਜਾਣੀ ਸੀ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਪਾਸੋਂ ਤਲਾਸ਼ੀ ਦੇ ਦੌਰਾਨ ਹੈਂਡ ਗ੍ਰਨੇਡ ਬਰਾ/ਮਦ ਹੋਇਆ। ਤਾਂ ਦੱਸ ਦਈਏ ਕਿ ਇਸ ਦਾ ਇੱਕ ਸਾਥੀ ਮੋਟਰਸਾਈਕਲ ਸਮੇਤ ਜਿਹੜਾ ਭੱਜਣ ਦੇ ਵਿੱਚ ਸਫਲ ਹੋ ਗਿਆ, ਪਰ ਇਸ ਵਿਅਕਤੀ ਨੂੰ ਜਿਹੜਾ ਉਹ ਕਾਬੂ ਕੀਤਾ ਗਿਆ, ਜਿਸ ਦੀ ਪਛਾਣ ਹੈ ਜਿਹੜੀ ਉਹ ਮੁਕਤਸਰ ਵਾਸੀ ਹੋਈ ਆ। ਦੱਸ ਦਈਏ ਕਿ ਇਸ ਦੇ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ, ਇਸ ਦੇ ਵੱਲੋਂ ਇਹ ਜਿਹੜਾ ਗੈਂਗ ਜਿਹੜਾ ਹੈਂਡ ਗ੍ਰਨੇਡ ਹੈ ਇਹ ਸਰਹੱਦੀ ਇਲਾਕੇ ਦੇ ਵਿੱਚੋਂ ਲਿਆਂਦਾ ਗਿਆ। ਤਾਂ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੀਆਂ ਜਿਹੜੀਆਂ ਤਾਰਾਂ ਨੇ ਉਹ ਹੁਣ ਮੁਕਤਸਰ ਜੇਲ੍ਹ ਦੇ ਨਾਲ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਇਸ ਬਾਰੇ ਹਜੇ ਤੱਕ ਕੋਈ ਵੀ ਅਧਿਕਾਰਿਤ ਪੁਸ਼ਟੀ ਆ ਜਿਹੜੀ ਨਹੀਂ ਹੋਈ ਆ, ਪਰ ਜਲਦ ਜਿਹੜੀ ਪੁਲਿਸ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਆ। ਤਾਂ ਦੱਸ ਦਈਏ ਕਿ ਲੁਧਿ ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਪੀਸੀਆਰ ਸਕੁਆਡ ਨੇ ਸ਼ੱਕੀ ਹੋਣ ਤੇ ਸਾਈਕਲ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਚੈਕਿੰਗ ਦੇ ਲਈ ਰੋਕਿਆ। ਇੱਕ ਵਿਅਕਤੀ ਭੱਜਣ ਦੇ ਵਿੱਚ ਜਿਹੜਾ ਸਫਲ ਹੋ ਜਾਂਦਾ, ਪਰ ਦੂਸਰਾ ਜਿਹੜਾ ਜਿਹੜਾ ਵਿਅਕਤੀ ਸੀ ਉਹ ਫੜ ਲਿਆ ਜਾਂਦਾ। ਜਦੋਂ ਉਸ ਵਿਅਕਤੀ ਦੀ ਤਲਾਸ਼ੀ ਲਈ ਜਾਂਦੀ ਆ ਤਾਂ ਉਸ ਦੇ ਕੋਲੋਂ ਜਿਹੜਾ ਇੱਕ ਹੈਂਡ ਗ੍ਰਨੇਡ ਬਰਾ/ਮਦ ਹੋਇਆ। ਗ੍ਰਨੇਡ ਦੀ ਖੋਜ ਪੁਲਿਸ ਅਧਿਕਾਰੀਆਂ ਦੇ ਵਿੱਚ ਹੜਕੰਪ ਮਚਾ ਦਿੱਤਾ। ਗ੍ਰਿਫਤਾਰ ਕੀਤੇ ਵਿਅਕਤੀ ਦੀ ਪਛਾਣ ਕੁਲਦੀਪ ਸਿੰਘ ਵਜੋਂ ਹੋਈ ਆ, ਜੋ ਮੁਕਤਸਰ ਦਾ ਰਹਿਣ ਵਾਲਾ। ਹਾਲਾਂਕਿ ਕਿਸੇ ਵੀ ਪੁਲਿਸ ਅਧਿਕਾਰੀ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ, ਪਰ ਸੀਨੀਅਰ ਅਧਿਕਾਰੀ ਸਵੇਰ ਤੋਂ ਸ਼ਾਮ ਤੱਕ ਸੀਆਈਏ ਸਟਾਫ ਹੈੱਡਕੁਆਟਰ ਦੇ ਅੰਦਰ ਮੌਜੂਦ ਰਹੇ। ਅਧਿਕਾਰੀਆਂ ਨੇ ਪੂਰਾ ਦਿਨ ਜਾਂਚ ਦੇ ਵਿੱਚ ਰੁੱਝੇ ਰਹੇ। ਪਤਾ ਲੱਗਿਆ ਕਿ ਬਸਤੀ ਜੋਧੇਵਾਲ ਥਾਣੇ ਦੇ ਪੁਲਿਸ ਦੇ ਵੱਲੋਂ ਇਸ ਤੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ। ਇੱਕ ਪੀਸੀਆਰ ਟੀਮ ਸ਼ਿਵਪੁਰੀ ਰੋਡ ਇਲਾਕੇ ਦੇ ਵਿੱਚ ਗਸ਼ਤ ਕਰ ਰਹੀ ਸੀ, ਜਦੋਂ ਉਹਨਾਂ ਨੂੰ ਦੋ ਸ਼ੱਕੀ ਵਿਅਕਤੀ ਇੱਕ ਮੋਟਰਸਾਈਕਲ ਤੇ ਆਉਂਦੇ ਦਿਖਾਈ ਦਿੱਤੇ ਤਾਂ ਸ਼ੱਕ ਹੋਣ ਤੇ ਪੁਲਿਸ ਨੇ ਉਹਨਾਂ ਨੂੰ ਰੋਕਿਆ। ਪਿੱਛੇ ਬੈਠਾ ਸਵਾਰ ਹੇਠਾਂ ਉਤਰ ਗਿਆ, ਜਦੋਂ ਕਿ ਦੂਜਾ ਮੋਟਰਸਾਈਕਲ ਤੇ ਰਿਹਾ। ਜਿਵੇਂ ਹੀ ਪੁਲਿਸ ਦਾ ਧਿਆਨ ਭਟਕਿਆ ਤਾਂ ਉਹ ਮੋਟਰਸਾਈਕਲ ਲੈ ਕੇ ਭੱਜਣ ਦੇ ਵਿੱਚ ਸਫਲ ਹੋ ਗਿਆ। ਹਾਲਾਂਕਿ ਕੁਲਦੀਪ ਵਜੋਂ ਪਛਾਣੇ ਗਏ ਵਿਅਕਤੀ ਨੂੰ ਫੜ ਲਿਆ ਗਿਆ। ਤਲਾਸ਼ੀ ਲੈਣ ਤੇ ਇੱਕ ਹੈਂਡ ਗ੍ਰਨੇਡ ਮਿਲਿਆ। ਪੀਸੀਆਰ ਕਰਮਚਾਰੀਆਂ ਨੇ ਤੁਰੰਤ ਕੰਟਰੋਲ ਰੂਮ ਨੂੰ ਸੂਚਿਤ ਕੀਤਾ। ਪੁਲਿਸ ਅਧਿਕਾਰੀਆਂ ਅਧਿਕਾਰੀ ਇੱਕ ਇੱਕ ਕਰਕੇ ਪਹੁੰਚੇ, ਉਸ ਨੂੰ ਫੜ ਲਿਆ, ਪੁੱਛਗਿੱਛ ਦੇ ਲਈ ਅੰਦਰ ਲੈ ਗਏ। ਪੁਲਿਸ ਪੁੱਛਗਿੱਛ ਦੌਰਾਨ ਜੋ ਖੁਲਾਸਾ ਹੋਇਆ ਉਸ ਦਾ ਖੁਲਾਸਾ ਕਰੇਗੀ। ਸੰਭਾਵਨਾ ਹੈ ਕਿ ਪੁਲਿਸ ਅੱਜ ਇਸ ਮਾਮਲੇ ਸੰਬੰਧੀ ਪ੍ਰੈਸ ਕਾਨਫਰੰਸ ਕਰ ਸਕਦੀ ਹੈ। ਇਹ ਖੁਲਾਸਾ ਹੋਇਆ ਹੈ ਕਿ ਉਹ ਇਹ ਹੈਂਡ ਗ੍ਰਨੇਡ ਮੁਕਤਸਰ ਦੇ ਸਰਹੱਦੀ ਇਲਾਕੇ ਤੋਂ ਲਿਆਏ ਸਨ। ਉਹਨਾਂ ਦੇ ਜੇਲ੍ਹ ਦੇ ਵਿੱਚ ਇੱਕ ਕੈਦੀ ਦੇ ਨਾਲ ਸੰਬੰਧ ਸਨ। ਉਹ ਜੇਲ੍ਹ ਦੇ ਵਿੱਚ ਇੱਕ ਕੈਦੀ ਦੇ ਕਹਿਣ ਤੇ ਹੈਂਡ ਗ੍ਰਨੇਡ ਲਿਆਏ ਸੀਗੇ। ਉਹਨਾਂ ਨੂੰ ਗ੍ਰਨੇਡ ਨੂੰ ਲੁਧਿਆਣਾ ਲਿਜਾਣ ਅਤੇ ਫਿਰ ਲਾਡੋਵਾਲ ਅਤੇ ਚਿੜੀਆ ਘਰ ਦੇ ਵਿਚਕਾਰ ਹਾਈਵੇ ਤੇ ਲੁਕਾਉਣ ਦਾ ਕੰਮ ਕੀਤਾ ਗਿਆ ਸੀ। ਪੁਲਿਸ ਮੁਕਤਸਰ ਜੇਲ੍ਹ ਦੀ ਵੀ ਜਾਂਚ ਕਰੇਗੀ। ਅਧਿਕਾਰੀ ਇਸ ਵੇਲੇ ਜਾਂਚ ਕਰ ਰਹੇ ਨੇ ਕਿ ਕੀ ਕੀ ਗ੍ਰਨੇਡ ਕੀ ਕੀ ਇਹ ਗ੍ਰਨੇਡ ਜਿਹੜਾ ਬਾਅਦ ਦੇ ਵਿੱਚ ਕਿੱਥੋਂ ਚੁੱਕਿਆ ਗਿਆ, ਕੀ ਇਹ ਕਿਤੇ ਹੋਰ ਪਹੁੰਚਾਇਆ ਜਾਣਾ ਸੀ। ਤਾਂ ਪੁਲਿਸ ਵੱਖ-ਵੱਖ ਖੇਤਰਾਂ ਦੀ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰ ਰਹੀ ਹੈ। ਪੁਲਿਸ ਕਈ ਪ੍ਰਮੁੱਖ ਚੌਰਾਹਿਆਂ ਤੋਂ ਜਿਹੜੀ ਫੁਟੇਜ ਹੈ ਉਹ ਪ੍ਰਾਪਤ ਕਰ ਰਹੀ ਹੈ, ਜਾਂ ਕਿ ਜਿਹੜੀ ਇਸ ਕੇਸ ਦੇ ਵਿੱਚ ਹੋਰ ਮਦਦ ਮਿਲ ਸਕੇ ਤੇ ਪਤਾ ਲੱਗ ਸਕੇ ਕਿ ਇਸ ਕੇਸ ਦੇ ਵਿੱਚ ਇਹ ਦੋਨੋਂ ਨੇ ਤਿੰਨੋਂ ਨੇ, ਕਿਉਂਕਿ ਇਹਨਾਂ ਦੇ ਵੱਲੋਂ ਇੱਕ ਕੈਦੀ ਦਾ ਵੀ ਜਿਹੜਾ ਜ਼ਿਕਰ ਕੀਤਾ ਗਿਆ, ਜਾਂ ਫਿਰ ਹੋਰ ਜਿਹੜਾ ਇਹਨਾਂ ਦਾ ਸਰਗਣਾ ਹੋਰ ਵੱਡਾ ਏ, ਹੋਰ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ। ਤਾਂ ਸਾਰੇ ਤੱਥਾਂ ਦੀ ਜਿਹੜੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਤਾਂ ਜਲਦ ਇਸ ਤੇ ਪੁਲਿਸ ਪ੍ਰੈਸ ਪ੍ਰੈਸ ਕਾਨਫਰੰਸ ਕਰ ਸਕਦੀ ਹੈ।